ਹਾਲੇਲੂਇਆ। ਆਵਾਜ਼ ਘੱਟ ਆਈ ਆ। ਲੈਣਾ ਪਰਮਾਤਮਾ ਦਾ ਨਾਮ ਹੋਵੇ ਤੇ ਜੇ ਆਵਾਜ਼ ਨਾ ਨਿਕਲੇ ਤੇ ਫਿਰ ਆਸ਼ੀਰਵਾਦ ਕਿਸ ਤਰ੍ਹਾਂ ਦਊਗਾ ਪਰਮਾਤਮਾ?
ਹਾਲੇਲੂਇਆ।
ਹਾਲੇਲੂਇਆ। ਬਹੁਤ ਬਹੁਤ ਧੰਨਵਾਦ ਅੰਕੁਰ ਨਰੂਲਾ ਜੀ, ਉਹਨਾਂ ਦੇ ਜਿਹੜੇ ਅੱਜ ਬਚਨ ਹੈ ਜੋ ਉਹਨਾਂ ਨੇ ਤੁਹਾਡੇ ਸਾਹਮਣੇ ਦਰਸਾਏ ਨੇ, ਉਹਦਾ ਇੱਕੋ ਇੱਕ ਅਰਥ ਨਿਕਲਦਾ ਹੈ, ਉੱਥੇ ਅਮਲਾਂ ਦੇ ਹੋਣੇ ਨੇ ਨਵੇਰੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਜਦ ਇਸ ਦੁਨੀਆ ਤੋਂ ਜਾਣਾ ਹੈ, ਘਰਦਿਆਂ ਨੇ ਆ ਕੱਪੜੇ ਵੀ ਲਾਹ ਲੈਣੇ ਨੇ, ਖਾਲੀ ਆਏ ਤੇ ਖਾਲੀ ਤੁਰ ਜਾਣਾ ਹੈ। ਨਾਲ ਕੀ ਜਾਣਾ ਹੈ? ਕਿਸੇ ਰੋਂਦੇ ਨੂੰ ਹਸਾਇਆ ਏ ਤੇ ਦੱਸ ਖਾਂ, ਕਿਸੇ ਭੁੱਖੇ ਨੂੰ ਰਜਾਇਆ ਤੇ ਦੱਸ ਖਾਂ, ਕਿਸੇ ਦੁਖੀ ਦਾ ਦਰਦ ਹਟਾਇਆ ਏ ਤੇ ਦੱਸ ਖਾਂ। ਇਹ ਉੱਤੇ ਇਹੋ ਹਿਸਾਬ ਕਿਤਾਬ ਦੇ ਨਾਲ ਫਲ ਦੇਣਾ ਹੈ ਪਰਮਾਤਮਾ ਨੇ। ਸੋ ਤੁਹਾਨੂੰ ਜੀਵਨ ਦਿੱਤਾ, ਹਮੇਸ਼ਾ ਜਦੋਂ ਵੀ ਪਰਮਾਤਮਾ ਨੇ ਇਹ ਸਵਾਸ ਦਿੱਤੇ ਨੇ ਤੇ ਹਮੇਸ਼ਾ ਚੰਗਿਆਈ ਲਈ ਇੱਕ ਇੱਕ ਇਨਸਾਨ ਦੇ ਲਈ ਵਰਤੇ ਜਾਣ। ਸੋ ਮੈਂ ਬਹੁਤਾ ਸਮਾਂ ਨਹੀਂ ਲੈਣਾ। ਮੈਂ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਔਰ ਫਾਈਨੈਂਸ ਮਿਨਿਸਟਰ ਸਾਡੇ ਹਰਪਾਲ ਚੀਮਾ ਜੀ ਤੇ ਬਾਲੀ ਸਾਹਿਬ, ਕਿਉਂਕਿ ਇੱਕੋ ਇੱਕ ਡਿਮਾਂਡ ਆਉਂਦੀ ਸੀ ਸਾਡੇ ਭਾਈਚਾਰੇ ਜੀ ਦੀ ਵੀ ਸਾਡਾ ਸਰਕਾਰ ਪੱਧਰ ਤੇ ਵੱਡਾ ਦਿਨ ਜਿਹੜਾ ਸੈਲੀਬ੍ਰੇਟ ਕੀਤਾ ਜਾਵੇ। ਇਹ ਮੰਗ ਹੈ ਸੀ ਕਿ ਨਹੀਂ ਸੀ? ਮੈਂ ਧੰਨਵਾਦ ਕਰਦਾ ਸਾਡੇ ਚੇਅਰਮੈਨ ਸਾਹਿਬ ਗੌਰਵ ਜੀ, ਜਿਨ੍ਹਾਂ ਨੇ ਪਹਿਲ ਕਦਮੀ ਨੂੰ ਉਠਾਇਆ। ਮੈਂ ਧੰਨਵਾਦ ਕਰਦਾ ਡੈਨੀਅਲ ਜੀ ਦਾ ਔਰ ਆਪ ਸਭ ਦੀ ਜਿਹੜੀ ਮੰਗ ਪੂਰੀ ਹੋਈ। ਸੋ ਅਸੀਂ ਆਮ ਆਦਮੀ ਪਾਰਟੀ ਹਰ ਧਰਮ ਦਾ ਸਤਿਕਾਰ ਕਰਦੀ ਹੈ। ਜਿੱਥੇ ਜਿੱਥੇ ਜ਼ਰੂਰਤ ਪਊਗੀ ਉੱਥੇ ਉੱਥੇ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਤੁਹਾਡੇ ਨਾਲ ਖਲੋਤੇ ਨਜ਼ਰ ਆਏ ਹੋਣਗੇ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। Thank you.
ਹੁਣ ਮੈਂ ਬੇਨਤੀ ਕਰਦਾ ਸਾਡੇ ਪੰਜਾਬ ਦੇ ਕਲਚਰ ਐਂਡ ਟੂਰਿਜ਼ਮ ਦੇ ਚੇਅਰਮੈਨ ਸ਼੍ਰੀ ਦੀਪਕ ਬਾਲੀ ਜੀ ਦੋ ਮਿੰਟ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ। ਬਾਲੀ ਸਾਹਿਬ।
ਅੱਜ ਦੇ ਇਸ ਕ੍ਰਿਸਮਸ ਦੇ ਰਾਜ ਪੱਧਰੀ ਸਮਾਗਮ 'ਚ
ਸਾਰੇ ਸਾਰੇ ਲੋਕ ਬੈਠ ਜਾਓ। ਆਪਾਂ ਬਿਲਕੁਲ ਚਰਚ ਵਾਲਾ ਮਾਹੌਲ ਬਣਾ ਕੇ ਰੱਖਣਾ ਆਪਾਂ। ਸਾਰੇ ਲੋਕ ਬੈਠ ਜਾਓ, ਸਿਰਫ ਦਸ ਮਿੰਟ ਸੁਣੋ, ਉਸ ਤੋਂ ਬਾਅਦ ਅਸੀਂ ਤੌਬਾ ਦੀ ਪ੍ਰਾਰਥਨਾ ਸ਼ੁਰੂ ਕਰੀਏ, ਲਾਸਟ ਪ੍ਰਾਰਥਨਾ ਸ਼ੁਰੂ ਕਰੀਏ। ਸਾਰੇ ਬੈਠ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ। ਹਾਲੇਲੂਇਆ।
ਸੋ ਅੱਜ ਦੇ ਇਸ ਕ੍ਰਿਸਮਸ ਦੇ ਰਾਜ ਪੱਧਰੀ ਸਮਾਗਮ 'ਚ ਸਾਰੇ ਕ੍ਰਿਸਚਨ ਭਾਈਚਾਰੇ ਨੂੰ ਬਹੁਤ ਹੀ ਸਤਿਕਾਰਯੋਗ ਪਾਸਟਰ ਅੰਕੁਰ ਨਰੂਲਾ ਸਾਹਿਬ, ਹਰਪ੍ਰੀਤ ਦਿਓਲ ਸਾਹਿਬ ਔਰ ਕੈਥੋਲਿਕ ਦੇ ਬਿਸ਼ਪ ਸਾਹਿਬ, ਸੀਐਨਆਈ ਦੇ ਬਿਸ਼ਪ ਸਾਹਿਬ ਔਰ ਸਾਰੀਆਂ ਹੀ ਇੱਕ ਇੱਕ ਰੂਹ ਜਿਹੜੀ ਅੱਜ ਇੱਥੇ ਇਬਾਦਤ ਕਰਨ ਲਈ ਆਈ ਆ, ਕ੍ਰਿਸਮਸ ਮਨਾਉਣ ਲਈ ਆਈ ਆ, ਸਾਰਿਆਂ ਨੂੰ ਹਾਲੇਲੂਇਆ। ਇੰਨੀ ਜ਼ੋਰ ਨਾਲ ਬੋਲੋ ਕਿ ਪੂਰੀ ਕਾਇਨਾਤ ਤੁਹਾਡੀ ਆਵਾਜ਼ ਸੁਣੇ। ਹਾਲੇਲੂਇਆ। ਇੱਕ ਲਫ਼ਜ਼ ਮੈਂ ਬੋਲਾਂਗਾ ਕਿ ਸਰਕਾਰ ਸਭ ਧਰਮਾਂ, ਲੋਕਾਂ, ਜਾਤਾਂ ਦੀ ਸਾਂਝੀ ਆ ਔਰ ਹਰ ਇੱਕ ਧਰਮ ਜਾਤ ਦਾ ਸਤਿਕਾਰ ਕਰਦੀ ਆ। ਇਸੇ ਹੀ ਸਤਿਕਾਰ ਦੇ ਤਹਿਤ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਅੱਜ ਦਾ ਵਿਸ਼ੇਸ਼ ਕ੍ਰਿਸਮਸ ਸਮਾਗਮ ਉਲੀਕਿਆ ਗਿਆ। ਸੋ ਇਸ ਦੇ ਲਈ ਬਹੁਤ ਮਾਇਨਾਜ਼ ਹਸਤੀਆਂ ਪੰਜਾਬ ਸਰਕਾਰ ਦੀਆਂ, ਅਮਨ ਅਰੋੜਾ ਜੀ, ਹਰਪਾਲ ਸਿੰਘ ਚੀਮਾ ਸਾਹਿਬ, ਸ਼ੈਰੀ ਕਲਸੀ ਸਾਹਿਬ, ਸਾਰੇ ਐਮਐਲਏ ਸਾਹਿਬਾਨ ਹਾਜ਼ਰ ਹੋਏ ਨੇ। ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦੇ ਆ। ਸਮਾਗਮ ਥੋੜਾ ਲੇਟ ਹੋਇਆ, ਅਗਲੀ ਵਾਰੀ ਅਗਾਓ ਔਰ ਇਸ ਤੋਂ ਕਈ ਗੁਣਾ ਵੱਡਾ ਹੋਏਗਾ। ਬਹੁਤ ਬਹੁਤ ਧੰਨਵਾਦ। ਹਾਲੇਲੂਇਆ।
ਹੁਣ ਮੈਂ ਬੇਨਤੀ ਕਰੂੰਗਾ ਤੁਹਾਡੇ ਸਾਰਿਆਂ ਦੇ ਹਰਮਨ ਪਿਆਰੇ ਸਾਡੇ ਕ੍ਰਿਸਚੀਅਨ ਸੌਰੀ ਮਿਨੋਰਟੀ ਵਿੰਗ ਦੇ ਚੇਅਰਮੈਨ ਜਤਿੰਦਰ ਗੌਰਵ ਜੀ, ਇਹ ਹੁਣ ਦੋ ਮਿੰਟ ਬੋਲਣਗੇ। ਕਰ ਜ਼ੋਰਦਾਰ ਤਾੜੀਆਂ।
ਹਾਲੇਲੂਇਆ, ਹਾਲੇਲੂਇਆ। बोलो खुदावंद यीशु मसीह के नाम की, जो जिंदा आसमान पर जहां भी
ਹਾਲੇਲੂਇਆ। ਸਾਡੇ ਸਾਰਿਆਂ ਦੇ ਪਰਮ ਸਤਿਕਾਰਯੋਗ ਪਰਮੇਸ਼ਵਰ ਦੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ, ਜ਼ੋਰ ਦੇ ਨਾਲ ਤਾੜੀਆਂ ਮਾਰਦੀ ਉਹਨਾਂ ਦੇ ਲਈ। ਔਰ ਸਾਡੇ ਸਪਿਰਚੁਅਲ ਮਦਰ ਸੋਨੀਆ ਨਰੂਲਾ ਜੀ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਮੈਂ ਕੁਝ ਗੱਲਾਂ ਸ਼ੇਅਰ ਕਰਨਾ ਚਾਹੁੰਦਾ ਵੀ ਅੱਜ ਜਿਹੜਾ ਇਹ ਪ੍ਰੋਗਰਾਮ ਹੋ ਰਿਹਾ, ਉਹਦੇ ਲਈ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਨੈਸ਼ਨਲ ਕਮਿਸ਼ਨਰ ਅਰਵਿੰਦ ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਦਾ, ਸ਼੍ਰੀ ਭਗਵੰਤ ਮਾਨ ਸਾਡੇ ਸੀਐਮ ਸਾਹਿਬ ਦਾ ਧੰਨਵਾਦ ਕਰਦਾ, ਆਪਣੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦਾ ਧੰਨਵਾਦ ਕਰਦਾ, ਮੈਂ ਦੀਪਕ ਬਾਲੀ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਸਾਰੀ ਮਿਹਨਤ ਕਰਕੇ ਇਸ ਪ੍ਰੋਗਰਾਮ ਨੂੰ ਸਫਲ ਕਰ ਕੀਤਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦੀਪਕ ਬਾਲੀ ਜੀ ਇੱਕ ਮਿੰਟ ਖੜੇ ਹੋ ਜਾਣ, ਜ਼ੋਰ ਦੇ ਨਾਲ ਤਾੜੀਆਂ ਨਾਲ ਹੀ ਮਾਰ ਦਈਏ, ਜ਼ੋਰ ਦੇ ਨਾਲ। ਔਰ ਸਾਡੇ ਵਿੱਚ ਸਾਡੇ ਵਿੱਤ ਮੰਤਰੀ ਹਰਪਾਲ ਚੀਮਾ ਜੀ ਆਏ ਨੇ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਅਮਨ ਅਰੋੜਾ ਜੀ ਸਾਡੇ ਮੰਤਰੀ ਸਾਹਿਬ ਆਏ ਨੇ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਸਾਡੇ ਵਿੱਚ ਬਿਸ਼ਪ ਦਰਬਾਰਾ ਸਿੰਘ ਜੀ ਆਏ ਨੇ ਸੀਐਨਆਈ ਤੋਂ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਪਾਸਟਰ ਹਰਪ੍ਰੀਤ ਦਿਓਲ ਜੀ ਆਏ ਨੇ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਸਾਡੇ ਐਮਐਲਏ ਸ਼ੈਰੀ ਕਲਸੀ ਜੀ ਆਏ ਨੇ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਸਾਡੇ ਐਮਐਲਏ ਗੁਰਦੀਪ ਰੰਧਾਵਾ ਜੀ ਆਏ ਨੇ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਜਿੰਨੇ ਵੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਆਈ ਹੈ, ਹਲਕਾ ਇੰਚਾਰਜ ਆਏ ਨੇ, ਚੇਅਰਮੈਨ ਆਏ ਨੇ, ਮੈਂਬਰ ਆਏ ਨੇ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਔਰ ਸਮੁੱਚੇ ਮਸੀਹ ਭਾਈਚਾਰੇ ਨੂੰ ਵੱਡੇ ਦਿਨ ਦੀ, ਨਵੇਂ ਸਾਲ ਦੀ ਬਹੁਤ ਬਹੁਤ ਜ਼ਿਆਦਾ ਮੁਬਾਰਕਬਾਦ ਦੇਣਾ। ਔਰ ਮੇਰੇ ਅਜ਼ੀਜ਼ੋ, ਸਾਨੂੰ ਦੋ ਦਿਨ ਮਿਲੇ ਸੀ ਇਸ ਪ੍ਰੋਗਰਾਮ ਨੂੰ ਕਰਨ ਦੇ ਲਈ। ਮੈਂ ਅਪੋਸਟਲ ਜੀ ਅੱਗੇ ਬੇਨਤੀ ਕੀਤੀ, ਮੈਂ ਉਹਨਾਂ ਨੂੰ ਪ੍ਰਾਰਥਨਾ ਕੀਤੀ ਵੀ ਇਹ ਪ੍ਰੋਗਰਾਮ ਕੀਤਾ ਜਾਵੇ, ਕਿਉਂਕਿ ਐਡਾ ਵੱਡਾ ਇਕੱਠ ਜਿਹੜਾ ਵਾ, ਇਹ ਤੁਹਾਡੀ ਕਿਰਪਾ ਤੋਂ ਬਗੈਰ ਨਹੀਂ ਹੋ ਸਕਦਾ। ਔਰ ਮੈਂ ਇਹ ਗੱਲ ਨੂੰ ਸਮਝਦਾ ਵੀ ਸਮੁੱਚਾ ਮਸੀਹ ਭਾਈਚਾਰਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਨੂੰ ਦਿਲੋਂ ਪਿਆਰ ਕਰਦਾ, ਉਹਨਾਂ ਦੀ ਇੱਕ ਜ਼ੁਬਾਨ ਤੇ ਹਰ ਥਾਂ ਖੜਾ ਹੁੰਦਾ।
ਔਰ ਮੈਂ ਜਦੋਂ ਅਪੋਸਟਲ ਜੀ ਨੂੰ ਬੇਨਤੀ ਕੀਤੀ ਔਰ ਇਹਨਾਂ ਨੇ ਮੈਨੂੰ ਕਿਹਾ ਵੀ ਆਪਣਾ ਪੱਚੀ ਤਰੀਕ ਦਾ ਪ੍ਰੋਗਰਾਮ ਔਰ ਆਪਣੀ ਸ਼ੋਭਾ ਯਾਤਰਾ ਔਰ ਇਕੱਤੀ ਤਰੀਕ ਨਾਈਟ ਦਾ ਪ੍ਰੋਗਰਾਮ, ਆਪਣੇ ਕੋਲ ਟਾਈਮ ਨਹੀਂ ਹੈਗਾ। ਔਰ ਮੈਂ ਬੇਨਤੀ ਕੀਤੀ ਦੀਪਕ ਬਾਲੀ ਜੀ ਨੂੰ, ਫਿਰ ਅਸੀਂ ਦੋਵਾਂ ਨੇ ਜਾ ਕੇ ਅਪੋਸਟਲ ਜੀ ਨੂੰ ਕਿਹਾ ਵੀ ਉਨੱਤੀ ਤਰੀਕ ਨੂੰ ਪੰਜਾਬ ਸਰਕਾਰ ਮਸੀਹ ਭਾਈਚਾਰੇ ਦੇ ਨਾਲ ਕ੍ਰਿਸਮਸ ਮਨਾਉਣਾ ਚਾਹੁੰਦੀ ਹੈ, ਜੋ ਮਸੀਹ ਭਾਈਚਾਰੇ ਦੀ ਬਹੁਤ ਦੇਰ ਦੀ ਮੰਗ ਸੀ। ਔਰ ਅਪੋਸਟਲ ਜੀ ਨੇ ਕਿਹਾ ਵੀ ਮੈਂ ਮਸੀਹ ਭਾਈਚਾਰੇ ਨੂੰ ਆਪਸੀ ਭਾਈਚਾਰਕ ਸਾਂਝ ਨੂੰ ਬਣਾਉਣ ਦੇ ਲਈ ਜ਼ਰੂਰ ਗੁਰਦਾਸਪੁਰ ਜਾਵਾਂਗਾ ਔਰ ਕ੍ਰਿਸਮਸ ਮਨਾਵਾਂਗੇ। ਔਰ ਇਸ ਚੀਜ਼ ਦੇ ਲਈ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਅਪੋਸਟਲ ਜੀ ਤੁਹਾਡਾ ਧੰਨਵਾਦ ਕਰਦਾ। ਔਰ ਮੇਰੇ ਅਜ਼ੀਜ਼ੋ, ਗੱਲਾਂ ਜੋ ਬਹੁਤ ਕਰਨ ਵਾਲੀਆਂ ਨੇ ਔਰ ਤੁਹਾਡੀ ਇੱਕ ਗੁਰਦਾਸਪੁਰ ਦੀ ਇੱਕ ਮੰਗ ਸੀ ਵੀ ਅਸੀਂ ਮਸੀਹ ਚੌਂਕ ਬਣਾਉਣਾ। ਔਰ ਤੁਹਾਨੂੰ ਮੈਂ ਦੱਸ ਦਿਆਂ ਵੀ ਉਹ ਮਸੀਹ ਚੌਂਕ ਦੇ ਲਈ ਦਸ ਲੱਖ ਰੁਪਇਆ ਜਿਹੜਾ ਗ੍ਰਾਂਟ ਹੋ ਚੁੱਕਾ, ਮਸੀਹ ਚੌਂਕ ਬਣ ਰਿਹਾ। ਮੇਰੀ ਰਜੀਵ ਜੀ ਅੱਗੇ ਆ ਜਾਣ। ਇਹ ਸਾਡੇ ਪੁਰਮਾ ਟਰਸਟ ਦੇ ਚੇਅਰਮੈਨ ਨੇ, ਇਹਨਾਂ ਲਈ ਜ਼ੋਰ ਨਾਲ ਤਾੜੀਆਂ ਮਾਰ ਦਈਏ। ਡੀਸੀ ਸਾਹਿਬ ਨੇ ਇਹਨਾਂ ਨੂੰ ਲਿਖਤਾ ਔਰ ਇਹਨਾਂ ਨੇ ਕਹਿਤਾ ਵੀ ਦਸ ਲੱਖ ਰੁਪਇਆ ਅਸੀਂ ਜਿਹੜਾ ਚੌਂਕ ਬਣਾਉਣ ਲਈ ਦੇ ਰਹੇ ਹਾਂ। ਔਰ ਇੱਕ ਮੇਰੀ ਸ਼ੈਰੀ ਕਲਸੀ ਜੀ ਮੇਰੇ ਭਰਾ ਨੇ, ਇਹਨਾਂ ਨਾਲ ਵੀ ਗੱਲ ਹੋ ਗਈ ਆ, ਬਹੁਤ ਛੇਤੀ ਬਟਾਲੇ 'ਚ ਵੀ ਇੱਕ ਮਸੀਹ ਚੌਂਕ ਅਸੀਂ ਬਣਾਉਣ ਜਾ ਰਹੇ ਹਾਂ। ਸੋ ਮੈਂ ਜਗਰੂਪ ਜੀ ਕਹਿੰਦੇ ਵੀ ਧਾਰੀਵਾਲ ਵੀ ਮਸੀਹ ਚੌਂਕ ਬਣੇਗਾ। ਔਰ ਡੇਰਾ ਬਾਬਾ ਨਾਨਕ ਵਾਲੇ ਐਮਐਲਏ ਕਹਿ ਰਹੇ ਨੇ ਵੀ ਇੱਕ ਡੇਰਾ ਬਾਬਾ ਨਾਨਕ ਚੋਂ ਮਸੀਹ ਚੌਂਕ ਬਣੇਗਾ। ਸੋ ਫਤਿਹਗੜ੍ਹ ਚੂੜੀਆਂ ਵਾਲੇ ਹਲਕਾ ਇੰਚਾਰਜ ਕਹਿ ਰਹੇ ਨੇ ਵੀ ਮੈਂ ਵੀ ਪਿੱਛੇ ਨਹੀਂ ਰਹਿਣਾ, ਇੱਕ ਹਲਕਾ ਜਿਹੜਾ ਫਤਿਹਗੜ੍ਹ ਚੂੜੀਆਂ ਉੱਥੇ ਵੀ ਜਿਹੜਾ ਵਾ ਮਸੀਹ ਚੌਂਕ ਬਣੇਗਾ। ਮੇਰੇ ਅਜ਼ੀਜ਼ੋ, ਤੁਸੀਂ ਇੱਕ ਚੌਂਕ ਮੰਗਦੇ ਸੀ, ਤੁਹਾਨੂੰ ਪੰਜ ਚੌਂਕ ਦੇਤੇ ਆ। ਔਰ ਹੋਰ ਵੀ ਜਿਹੜੀਆਂ ਸਾਡੀਆਂ ਮਸੀਹ ਭਾਈਚਾਰੇ ਦੀਆਂ ਮੰਗਾਂ ਹੈਗੀਆਂ, ਸਾਨੂੰ ਪਤਾ ਵੀ ਸਾਡੇ ਮਸੀਹ ਭਾਈਚਾਰੇ ਨੂੰ ਕੀ ਚਾਹੀਦਾ, ਕਿਉਂਕਿ ਅਸੀਂ ਕੋਈ ਸੋਨੇ ਦਾ ਚਮਚਾ ਲੈ ਕੇ ਪੈਦਾ ਨਹੀਂ ਹੋਏ। ਅਸੀਂ ਮਜ਼ਦੂਰਾਂ ਦੇ ਬੇਟੇ ਹਾਂ, ਤੁਹਾਡੇ ਬੱਚੇ ਹਾਂ, ਅਸੀਂ ਤੁਹਾਡਾ ਦਰਦ ਸਮਝਦੇ ਹਾਂ। ਔਰ ਸਰਕਾਰ ਨਾਲ ਗੱਲ ਕੇ ਗੱਲ ਕਰਕੇ ਤੁਹਾਡੀਆਂ ਮੰਗਾਂ ਜਿਹੜੀਆਂ ਵਾ ਉਹ ਜ਼ਰੂਰ ਪੂਰੀਆਂ ਕਰਵਾਵਾਂਗੇ।
ਇੱਕ ਜਿਹੜੀ ਤੁਹਾਡੀ ਬੜੀ ਪੁਰਾਣੀ ਮੰਗ ਆ ਵੀ ਯਰੂਸ਼ਲਮ ਦੀ ਯਾਤਰਾ ਜਿਹੜੀ ਮਸੀਹ ਭਾਈਚਾਰੇ ਨੂੰ ਕਰਾਈ ਜਾਵੇ, ਉਹ ਵੀ ਅਸੀਂ ਮੰਗ ਪੱਤਰ 'ਚ ਆਪਣੀ ਲਿਖੀ ਆ ਵੀ ਸਾਡੇ ਸਾਰੇ ਮਸੀਹ ਭਾਈਚਾਰੇ ਦੇ ਭਰਾ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ, ਸਾਡੇ ਬੱਚੇ ਯਰੂਸ਼ਲਮ ਜਾਣ ਔਰ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦੀ ਉਹ ਧਰਤੀ ਵੇਖ ਕੇ ਆਉਣ। ਉਹ ਮੰਗ ਅਸੀਂ ਆਪਣੀ ਇੱਥੇ ਰੱਖਤੀ ਆ। ਔਰ ਇੱਕ ਪੰਜ ਪਰਸੈਂਟ ਰਾਖਵਾਂਕਰਨ ਮਸੀਹ ਭਾਈਚਾਰੇ ਦਾ ਪੰਜ ਪਰਸੈਂਟ, ਜਿੱਦਾਂ ਐਸਸੀ ਭਾਈਚਾਰੇ ਦਾ ਦੇ ਹਿਸਾਬ ਨਾਲ ਉਹਨਾਂ ਨੂੰ ਨੌਕਰੀਆਂ ਮਿਲਦੀਆਂ, ਉਦਾਂ ਮਸੀਹ ਭਾਈਚਾਰੇ ਨੂੰ ਵੀ ਨੌਕਰੀਆਂ ਮਿਲਣ। ਇੱਕ ਮਸੀਹ ਭਾਈਚਾਰੇ ਦੀ ਡਾਇਰੈਕਟੋਰੇਟ ਬਣਾ ਰਹੇ ਆ, ਉਹ ਵੀ ਮੰਗ ਅਸੀਂ ਰੱਖੀ ਆ ਵੀ ਜਿਹੜੇ ਕੋਈ ਵੀ ਸੈਂਟਰ ਦੀ ਸਰਕਾਰ ਦੀ ਸਕੀਮ ਆ, ਸਾਡੀ ਪੰਜਾਬ ਸਰਕਾਰ ਦੀ ਸਕੀਮ ਆ, ਉਹ ਸਿੱਧੀ ਸਾਡੇ ਮਸੀਹ ਭਾਈਚਾਰੇ ਨੂੰ ਮਿਲੇ। ਹੋਰ ਵੀ ਬਹੁਤ ਸਾਰੀਆਂ ਮੰਗਾਂ ਵਾ, ਉਹ ਲੈਟਰ ਪੈਡ ਅਸੀਂ ਅੱਜ ਚੀਮਾ ਸਾਹਿਬ ਨੂੰ, ਦੀਪਕ ਬਾਲੀ ਜੀ ਨੂੰ, ਅਮਨ ਅਰੋੜਾ ਜੀ ਨੂੰ ਦੇਣ ਜਾ ਰਹੇ ਹਾਂ। ਮੈਂ ਸਮਝਦਾ ਇਹ ਸਾਡੇ ਵੱਲੋਂ ਨਹੀਂ, ਇਹ ਤੁਹਾਡੇ ਵੱਲੋਂ ਆ, ਇਹ ਤੁਹਾਡੀਆਂ ਮੰਗਾਂ ਵਾ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਵਿਰਾਮ ਲੈਣਾ। ਮੈਂ ਪੂਰੀ ਆਮ ਆਦਮੀ ਪਾਰਟੀ ਸਰਕਾਰ ਦਾ ਧੰਨਵਾਦ ਕਰਦਾ, ਆਪਣੇ ਆਤਮਿਕ ਪਿਤਾ ਅਪੋਸਟਲ ਅੰਕੁਸ਼ ਯੂਸਫ ਨਰੂਲਾ ਦਾ ਦਿਲ ਦੀਆਂ ਗਹਿਰਾਈਆਂ ਨਾਲ ਧੰਨਵਾਦ ਕਰਦਾ। ਹਾਲੇਲੂਇਆ।
ਹੁਣ ਮੈਂ ਸਾਡੇ ਦੋ ਹੀ ਮੁੱਖ ਬੁਲਾਰੇ ਰਹਿ ਗਏ ਨੇ, ਉਸ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਕਿ ਸਾਡੇ ਸਾਰੇ ਹਲਕਾ ਇੰਚਾਰਜ ਸਾਹਿਬਾਨ ਇੱਕ ਵਾਰੀ ਖੜੇ ਹੋ ਜਾਣ ਤੇ ਐਮਐਲਏ ਗੁਰਦੀਪ ਰੰਧਾਵਾ ਜੀ ਖੜੇ ਹੋਣ, ਇੱਕ ਵਾਰੀ ਤਾੜੀ ਮਾਰ ਕੇ ਇਹਨਾਂ ਨੂੰ ਵਧਾਈ ਦਿਓ ਜੀ ਅੱਜ ਦੀ। ਹੁਣ ਸਾਡੇ ਪੰਜਾਬ ਸਰਕਾਰ ਦੇ ਵਿੱਚ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ, ਬੇਨਤੀ ਕਰੂੰਗਾ ਹਰਪਾਲ ਸਿੰਘ ਚੀਮਾ ਜੀ ਨੂੰ ਕਿ ਦੋ ਸ਼ਬਦ ਉਹ ਆਪਣੇ ਕਹਿਣ। ਧੰਨਵਾਦ।
ਬਹੁਤ ਹੀ ਸਤਿਕਾਰਯੋਗ ਮੰਚ ਤੇ ਬਿਰਾਜਮਾਨ ਪਾਸਟਰ ਅੰਕੁਰ ਨਰੂਲਾ ਜੀ, ਸੋਨੀਆ ਨਰੂਲਾ ਜੀ, ਹਰਪ੍ਰੀਤ ਦਿਓਲ ਜੀ, ਖੱਬੇ ਪਾਸੇ ਸਾਰੇ ਬਿਸ਼ਪ ਸਾਹਿਬਾਨ ਔਰ ਮੇਰੇ ਸਾਹਮਣੇ ਸਮੂਹ ਸੰਗਤ ਦੇ ਰੂਪ ਚ ਇਕੱਤਰ ਹੋਏ ਅੱਜ ਕ੍ਰਿਸਮਸ ਸੈਲੀਬ੍ਰੇਸ਼ਨ ਮਨਾਉਣ ਦੇ ਲਈ ਆਇਆ ਸਮੁੱਚਾ ਭਾਈਚਾਰਾ, ਸਭ ਤੋਂ ਪਹਿਲਾਂ ਬੁਲਾਓ ਹਾਲੇਲੂਇਆ। ਮੈਂ ਦੇਖ ਰਿਹਾ ਸੀ ਕਿ ਮੇਰੇ ਤੋਂ ਪਹਿਲਾਂ ਅੰਕੁਰ ਨਰੂਲਾ ਜੀ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਸਮਝਾਇਆ ਕਿ ਸ਼ਾਂਤੀ ਦੇ ਨਾਲ, ਏਕਤਾ ਦੇ ਨਾਲ, ਇੱਕ ਦੂਸਰੇ ਦੇ ਨਾਲ, ਭਾਈਚਾਰੇ ਦੇ ਨਾਲ ਸਮਾਜ ਦੇ ਵਿੱਚ ਅੱਗੇ ਵਧਿਆ ਜਾ ਸਕਦਾ ਹੈ। ਇਹ ਸੰਦੇਸ਼ ਜਿਹੜਾ ਅੱਜ ਇਸ ਮੰਚ ਦੇ ਉੱਤੋਂ ਅੰਕੁਰ ਨਰੂਲਾ ਜੀ ਨੇ ਦਿੱਤਾਗਾ, ਬਹੁਤ ਅੱਛਾ ਲੱਗਿਆ ਕਿ ਸਾਨੂੰ ਸਾਰਿਆਂ ਨੂੰ ਸ਼ਾਂਤੀ ਦੇ ਨਾਲ, ਇੱਕ ਦੂਸਰੇ ਦੀ ਰਿਸਪੈਕਟ ਕਰਕੇ, ਇੱਜ਼ਤ ਕਰਕੇ ਅੱਗੇ ਵਧਣਾ ਚਾਹੀਦਾਗਾ, ਕਿਉਂਕਿ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੱਲੋਂ, ਪੰਜਾਬ ਦੇ ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਵੱਲੋਂ, ਮੇਰੀ ਤੇ ਸਾਡੇ ਪੰਜਾਬ ਦੇ ਪ੍ਰਧਾਨ, ਮੇਰੇ ਕੈਬਨਿਟ ਦੇ ਕੁਲੀਗ, ਮੇਰੇ ਵੱਡੇ ਭਰਾ ਅਮਨ ਅਰੋੜਾ ਜੀ, ਸਾਰੇ ਐਮਐਲਏ ਸਾਹਿਬਾਨ, ਸਾਰੇ ਹਲਕਾ ਇੰਚਾਰਜ ਸਾਹਿਬਾਨ, ਪੰਜਾਬ ਸਰਕਾਰ ਜਿਹੜੀ ਆ ਅੱਜ ਇਸ ਸੈਲੀਬ੍ਰੇਸ਼ਨ ਨੂੰ ਮਨਾਉਣ ਦੇ ਲਈ ਤੁਹਾਡੇ ਸਾਹਮਣੇ ਆਈ ਆ, ਕਿਉਂਕਿ ਕਾਫੀ ਲੰਬੇ ਅਰਸੇ ਤੋਂ ਕ੍ਰਿਸਮਸ ਸੈਲੀਬ੍ਰੇਸ਼ਨ ਜਿਹੜੀ ਉਹ ਪੁਰਾਣੀਆਂ ਸਰਕਾਰਾਂ ਨੇ ਬੰਦ ਕੀਤੀ ਸੀ। ਸੋ ਜਦੋਂ ਗੌਰਵ ਜੀ ਨੇ, ਡੈਨੀਅਲ ਸਾਹਿਬ ਨੇ ਇਹ ਗੱਲ ਦੱਸੀ ਤਾਂ ਇਸ ਤੁਰੰਤ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਕਿ ਨਹੀਂ, ਆਪਾਂ ਇਹ ਜਿਹੜਾ ਵੱਡੇ ਪੱਧਰ ਤੇ ਮਨਾਉਣਾ ਠੀਕ ਆ, ਸਮਾਂ ਘੱਟ ਲੱਗਿਆ, ਜਦੋਂ ਅਗਲੀ ਵਾਰ ਮਨਾਵਾਂਗੇ ਤਾਂ ਇਹ ਪੰਡਾਲ ਜਿਹੜਾ ਬਹੁਤ ਵੱਡਾ ਹੋਊਗਾ ਔਰ ਲੱਖਾਂ ਦੀ ਸੰਗਤ ਜਿਹੜੀ ਆ ਉਹ ਪਹੁੰਚੂਗੀ। ਬਹੁਤ ਸਾਰੀਆਂ ਮੰਗਾਂ ਦਾ ਜ਼ਿਕਰ ਜਿਹੜਾ ਹੋਇਆਗਾ, ਮੈਂ ਡੈਨੀਅਲ ਜੀ ਨੂੰ, ਜਤਿੰਦਰ ਗੌਰਵ ਜੀ ਨੂੰ, ਦੋਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਇਹ ਆਪਾਂ ਮੰਗ ਪੱਤਰ ਜਿਹੜਾ ਦਿੱਤਾਗਾ, ਇਹਦੇ ਉੱਤੇ ਜੇ ਤੁਸੀਂ ਮੇਰੇ ਨਾਲ ਅਲੱਗ ਤੋਂ ਮੀਟਿੰਗ ਕਰਕੇ ਆ ਜਿਓ ਤਾਂ ਆਪਾਂ ਜਿੰਨੀਆਂ ਵੀ ਮੰਗਾਂ ਜਿਹੜੀਆਂ ਯੋਗ ਨੇਗੀਆਂ ਉਹ ਸਾਰੀਆਂ ਉਸ ਸਮੇਂ ਮਨਜ਼ੂਰ ਕਰ ਦੇਵਾਂਗੇ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਿਆਨ ਚ ਲਿਆ ਕੇ ਆਪਾਂ ਇਕੱਠੇ ਬੈਠ ਕੇ ਤਿੰਨੇ ਭਰਾ ਅਮਨ ਅਰੋੜਾ ਜੀ ਬੈਠ ਜਾਣਗੇ, ਬਿਲਕੁਲ ਆਪਾਂ ਇੱਕ ਇੱਕ ਗੱਲ ਤੇ ਵਿਚਾਰ ਕਰਕੇ ਸਾਰਾ ਜਿਹੜਾ ਮਸਲਾ ਉਹਦਾ ਹੱਲ ਕਰਾਂਗੇ। ਸੋ ਮੈਂ ਸਾਰਿਆਂ ਨੂੰ ਆਪਣੇ ਵੱਲੋਂ, ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਕ੍ਰਿਸਮਸ ਦੇ ਸ਼ੁਭ ਦਿਹਾੜੇ ਦੀਆਂ ਮੁਬਾਰਕਬਾਦ ਪੇਸ਼ ਕਰਦਾ। ਬਹੁਤ ਬਹੁਤ ਮੁਬਾਰਕਾਂ। ਹਾਲੇਲੂਇਆ।
ਹੁਣ ਮੈਂ ਬੇਨਤੀ ਕਰਦਾ ਸਾਡੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ, ਸਾਡੇ ਸਾਰਿਆਂ ਦੇ ਹਰਮਨ ਪਿਆਰੇ ਸਾਡੇ ਮੰਤਰੀ, ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਜੀ ਤੁਹਾਡੇ ਨਾਲ ਦੋ ਮਿੰਟ ਦੇ ਵਿਚਾਰ ਸਾਂਝੇ ਕਰਨ।
ਹਾਲੇਲੂਇਆ, ਹਾਲੇਲੂਇਆ। ਜ਼ੋਰ ਨਾਲ ਬੋਲੋ ਹਾਲੇਲੂਇਆ। ਬਹੁਤ ਹੀ ਪਰਮ ਤੇ ਸਤਿਕਾਰਯੋਗ ਯੀਸ਼ੂ ਮਸੀਹ ਦੇ ਪਰਮਾਤਮਾ ਦੇ ਬੰਦੇ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ, ਪਾਸਟਰ ਸੋਨੀਆ ਯੂਸਫ ਨਰੂਲਾ ਜੀ, ਹਰਪ੍ਰੀਤ ਦਿਓਲ ਜੀ, ਦਰਬਾਰਾ ਜੀ ਸੀਐਨਆਈ ਕੈਥੋਲਿਕ, ਮੇਰੇ ਵੀਰ ਡੈਨੀਅਲ ਜੀ, ਗੌਰਵ ਜੀ, ਮੇਰੇ ਸਾਥੀ, ਮੇਰੇ ਕੁਲੀਗ ਫਾਈਨੈਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਜੀ, ਗੁਰਦੀਪ ਰੰਧਾਵਾ ਜੀ, ਮੇਰੇ ਵੀਰ ਸ਼ੈਰੀ ਕਲਸੀ ਜੀ, ਸਟੇਜ ਉੱਤੇ ਵਿਰਾਜਮਾਨ ਸਾਰੀਆਂ ਸਨਮਾਨਿਤ ਸ਼ਖਸੀਅਤਾਂ ਔਰ ਸਾਹਮਣੇ ਲੱਖਾਂ ਦੀ ਤਾਦਾਦ ਦੇ ਵਿੱਚ ਜੁੜ ਬੈਠੇ ਪ੍ਰਭੂ ਦੇ ਬੰਦਿਓ, ਇੱਕ ਵਾਰ ਯਾਦ ਕਰੀਏ ਸ਼੍ਰੀ ਯੀਸ਼ੂ ਮਸੀਹ ਜੀ ਨੂੰ। ਬੋਲ ਭਗਵਾਨ ਯੀਸ਼ੂ ਮਸੀਹ ਕੀ। ਬਹੁਤ ਹੀ ਪਰਮ ਤੇ ਸਤਿਕਾਰਯੋਗ ਸਾਰੀਆਂ ਸਨਮਾਨਿਤ ਸ਼ਖਸੀਅਤਾਂ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਔਰ ਮੁਬਾਰਕਬਾਦ ਕਿ ਆਪਾਂ ਸਾਰਿਆਂ ਨੂੰ ਅੱਜ ਦਾ ਇਹ ਦਿਹਾੜਾ ਜੋ ਲੰਬੇ ਸਮੇਂ ਤੋਂ ਪ੍ਰਭੂ ਦੀ ਇਹਨਾਂ ਲੱਖਾਂ ਸੰਗਤਾਂ ਦੇ ਮਨ ਦੀ ਮਨੋਕਾਮਨਾ ਸੀ ਕਿ ਸਾਡਾ ਵੱਡਾ ਦਿਨ ਕ੍ਰਿਸਮਸ ਦੀਆਂ ਸੈਲੀਬ੍ਰੇਸ਼ਨਸ ਮਨਾਈਆਂ ਜਾਣੀਆਂ ਚਾਹੀਦੀਆਂ ਨੇ, ਅੱਜ ਤੁਹਾਡੀਆਂ ਉਹਨਾਂ ਇੱਛਾਵਾਂ ਦੇ ਉੱਪਰ ਤੁਹਾਡੀਆਂ ਤੁਹਾਡਾ ਹੁਕਮ, ਤੁਹਾਡੀਆਂ ਇੱਛਾਵਾਂ ਪਹੁੰਚੀਆਂ। ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਕੋਲ, ਮੁੱਖ ਮੰਤਰੀ ਭਗਵੰਤ ਮਾਨ ਜੀ ਕੋਲ, ਮਨੀਸ਼ ਸਿਸੋਦੀਆ ਜੀ ਕੋਲੇ, ਪਾਰਟੀ ਕੋਲ ਔਰ ਸਰਕਾਰ ਕੋਲ ਪ੍ਰਭੂ ਦੀ ਕਿਰਪਾ ਹੋਈ ਤੇ ਅੱਜ ਲੰਬੇ ਸਮੇਂ ਦੀਆਂ ਉਹ ਉਡੀਕਾਂ ਖਤਮ ਹੋਈਆਂ ਤੇ ਆਪਾਂ ਸਾਰੇ ਰਲ ਮਿਲ ਕੇ ਅੱਜ ਪ੍ਰਭੂ ਦਾ ਦਿਨ ਮਨਾ ਰਹੇ ਹਾਂ। ਤੁਹਾਨੂੰ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਮੁਬਾਰਕਬਾਦ।
ਮੇਰੇ ਸਾਥੀਓ, ਮੇਰੇ ਵੀਰੋ, ਭੈਣੋ, ਵੈਸੇ ਤਾਂ ਜਦੋਂ ਅਪੋਸਟਲ ਸ਼੍ਰੀ ਅੰਕੁਰ, ਡਾਕਟਰ ਅੰਕੁਰ ਨਰੂਲਾ ਜੀ ਬੋਲ ਚੁੱਕੇ ਨੇ, ਉਹ ਜਿਵੇਂ ਕਹਿੰਦੇ ਨੇ ਕਿ ਹਾਥੀ ਦੀਆਂ ਪੈੜਾਂ ਸਾਰੀਆਂ ਪੈੜਾਂ ਆ ਜਾਂਦੀਆਂ ਨੇ, ਉਸ ਤੋਂ ਬਾਅਦ ਕਿਸੇ ਦੇ ਬੋਲਣ ਦਾ ਕੁਝ ਰਹਿ ਨਹੀਂ ਜਾਂਦਾ। ਪਰ ਕਿਉਂਕਿ ਹੁਕਮ ਹੋਇਆ, ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹੂੰਗਾ ਕਿ ਬਹੁਤ ਸਾਰੀਆਂ ਗੱਲਾਂ ਹੋਈਆਂ ਨੇ। ਡਾਕਟਰ ਅੰਕੁਰ ਜੀ ਨੇ ਗੱਲ ਕੀਤੀ ਪ੍ਰਮਾਤਮਾ ਦੀ, ਜੀਸਸ ਕ੍ਰਾਈਸਟ ਦੀ, ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਧਾਰਮਿਕ ਸਦਭਾਵਨਾ, ਆਪਸੀ ਪਿਆਰ ਔਰ ਮਨੁੱਖਤਾ ਨੂੰ ਬਚਾਉਣ ਦਾ ਔਰ ਪ੍ਰਫੁੱਲਤ ਕਰਨ ਦਾ ਸੁਨੇਹਾ ਦਿੱਤਾ ਔਰ ਉਹਦੇ ਲਈ ਆਪਦੀ ਜਾਨ ਵੀ ਵਾਰ ਦਿੱਤੀ। ਔਰ ਇਸੇ ਕਰਕੇ ਅੱਜ ਸਾਰੀ ਦੁਨੀਆ ਦੇ ਵਿੱਚ ਪਵਿੱਤਰ ਦਿਹਾੜਾ ਜਿਹੜਾ ਕ੍ਰਿਸਮਸ ਦਾ, ਉਹ ਪ੍ਰਭੂ ਨੂੰ ਸਮਰਪਿਤ ਹੋ ਕੇ ਮਨਾਇਆ ਜਾਂਦਾ ਹੈ। ਔਰ ਮੈਂ ਸਮਝਦਾ ਕਿ ਸਰਬੱਤ ਦਾ ਭਲਾ ਮੰਗਣ ਵਾਲੀ ਇਹ ਪਵਿੱਤਰ ਧਰਤੀ ਦੇ ਉੱਪਰ ਵੀ ਉਹੀ ਸੁਨੇਹਾ ਜੋ ਭਗਵਾਨ ਯਿਸੂ ਮਸੀਹ ਨੇ ਦਿੱਤਾ ਸੀਗਾ ਕਿ ਧਰਮਾਂ, ਮਜ਼ਹਬਾਂ, ਫਿਰਕਿਆਂ ਦੇ ਦੇ ਵਿੱਚ ਕੋਈ ਨਫ਼ਰਤ ਨਹੀਂ ਹੋਣੀ ਚਾਹੀਦੀ, ਪਰ ਪਿਆਰ ਹੋਣਾ ਚਾਹੀਦਾ, ਇੱਕ ਪਰਿਵਾਰਕ ਸਾਂਝ ਹੋਣੀ ਚਾਹੀਦੀ ਹੈ। ਉਸ ਨੂੰ ਅੱਜ ਪ੍ਰਫੁੱਲਤ ਕਰਨ ਦੀ ਲੋੜ ਹੈ, ਜਿਹਦੇ ਲਈ ਇਹ ਇੱਕ ਨਿੱਕਾ ਜਿਹਾ ਉਪਰਾਲਾ ਸਰਕਾਰ ਨੇ ਤੁਹਾਡੇ ਹੁਕਮਾਂ ਦੇ ਉੱਪਰ ਕੀਤਾ। ਔਰ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਪ੍ਰੇਅਰ ਡਾਕਟਰ ਸਾਹਿਬ ਨੇ ਕਰਾਣੀ ਹੈ। ਮੇਰੇ ਤੋਂ ਪਹਿਲਾਂ ਮੇਰੇ ਵੀਰ ਗੌਰਵ ਜੀ ਗੱਲ ਕਰ ਰਹੇ ਸੀ ਚੌਂਕਾਂ ਦੀ। ਗੌਰਵ ਜੀ ਨੇ ਗੱਲ ਕੀਤੀ ਕਿ ਜੀ ਚੌਂਕ ਪ੍ਰਭੂ ਯੀਸ਼ੂ ਮਸੀਹ ਦਾ ਕਾਦੀਆਂ ਦੇ ਵਿੱਚ ਵੀ, ਬਟਾਲੇ ਦੇ ਵਿੱਚ ਵੀ ਔਰ ਔਰ ਧਾਰੀਵਾਲ ਦੇ ਵਿੱਚ ਵੀ, ਇੱਕ ਨਹੀਂ ਪੰਜ ਚੌਂਕ ਨੇ ਜਿਹੜੇ ਉਹਨਾਂ ਨੇ ਗਿਣਾ ਦਿੱਤੇ। ਮੈਂ ਗੌਰਵ ਜੀ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਦੁਨੀਆ ਦਾ ਉਹ ਕੋਨਾ ਦੱਸੋ, ਉਹ ਸੜਕ ਦੱਸੋ, ਉਹ ਚੌਂਕ ਦੱਸੋ ਜਿੱਥੋਂ ਦੀ ਧਰਤੀ ਪ੍ਰਭੂ ਯੀਸ਼ੂ ਮਸੀਹ ਦੀ ਹੈ ਨਹੀਂ ਜੀ, ਉਹ ਦੱਸੋ ਤੁਸੀਂ ਮੈਨੂੰ। ਸੋ ਇਸ ਕਰਕੇ ਇਹ ਸਰਕਾਰ ਵੀ ਤੁਹਾਡੀ, ਅਸੀਂ ਵੀ ਤੁਹਾਡੇ, ਸਰਕਾਰ ਦਾ ਖਜ਼ਾਨਾ ਵੀ ਤੁਹਾਡਾ, ਅਰਵਿੰਦ ਕੇਜਰੀਵਾਲ ਵੀ ਤੁਹਾਡੇ, ਭਗਵੰਤ ਮਾਨ ਵੀ ਤੁਹਾਡੇ। ਜੋ ਤੁਹਾਡਾ ਹੁਕਮ ਹੋਇਆ ਕਰੂਗਾ ਅਸੀਂ ਸਿਰ ਮੱਥੇ ਲਾ ਕੇ ਪ੍ਰਵਾਨ ਕਰ ਲਿਆ ਕਰਾਂਗੇ। ਜੋ ਹੁਕਮ ਹੋਇਆ ਕਰੋ ਸਿਰ ਮੱਥੇ ਲਾ ਕੇ ਪ੍ਰਵਾਨ ਕਰ ਲਿਆ ਕਰਾਂਗੇ। ਔਰ ਅੱਜ ਮੈਂ ਕੇਜਰੀਵਾਲ ਸਾਹਿਬ ਵੱਲੋਂ, ਮਾਨ ਸਾਹਿਬ ਵੱਲੋਂ, ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਬਹੁਤ ਵੱਡੇ ਉਪਰਾਲੇ ਮੇਰੇ ਭਰਾ ਦੀਪਕ ਬਾਲੀ ਜੀ ਨੇ ਕੀਤੇ ਨੇ ਸਾਰੇ ਸਾਥੀਆਂ ਦੇ ਨਾਲ। ਔਰ ਅੱਜ ਉਹਨਾਂ ਸਾਰਿਆਂ ਵੱਲੋਂ ਤੁਹਾਨੂੰ ਡਾਕਟਰ ਸਾਹਿਬ ਨੇ ਵੀ ਗੱਲ, ਸਰ ਤੁਸੀਂ ਡਾਕਟਰ ਨਰੂਲਾ ਜੀ, ਸਰ ਡਾਕਟਰ ਸਾਹਿਬ ਸਰ ਸਰ ਤੁਸੀਂ ਤੁਸੀਂ ਅਸੀਂ ਗੱਲ ਕਰ ਰਹੇ ਸੀ, ਸਰ ਕਹਿੰਦੇ ਕਿ ਇਸ ਵਾਰ ਸਾਨੂੰ ਅਮਨ ਸਿਰਫ ਦੋ ਕੁ ਦਿਨ ਮਿਲੇ। ਸਰ, ਮੇਰੀ ਬੇਨਤੀ ਇਹ ਹੈ, ਅਗਲੇ ਸਾਲ ਦੀਆਂ ਤਿਆਰੀਆਂ ਹੁਣੀ ਕਰ ਲਓ। ਥਾਂ ਤੁਹਾਡਾ, ਸਥਾਨ ਤੁਹਾਡਾ, ਦਿਨ ਤੁਹਾਡਾ, ਟਾਈਮ ਤੁਹਾਡਾ, ਤਿਆਰੀਆਂ ਸਾਰੀਆਂ ਤਿਆਰੀਆਂ ਸਾਰੀਆਂ ਸਰਕਾਰ ਦੀਆਂ ਤਿਆਰੀਆਂ ਆਪਣੀ ਕਰ ਲਓ। ਬਹੁਤ ਬਹੁਤ ਧੰਨਵਾਦ। ਬੋਲ ਭਗਵਾਨ ਯਿਸੂ ਮਸੀਹ ਕੀ। ਹਾਲੇਲੂਇਆ, ਹਾਲੇਲੂਇਆ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮੁਬਾਰਕਬਾਦ।